ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਗੱਲ ਕਰੀਏ ਤਾਂ ਤੁਹਾਡੇ ਲਈ FORD 3620 showroom condition ਦਾ ਟਰੈਕਟਰ ਲੈ ਕੇ ਆਏ ਆ। ਹਾਲਤ ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵਿਆਂ ਵਰਗੀ ਹਾਲਤ ਆ। ਰੰਗ ਪੇਂਟ ਦਾ ਜਮਾਂ ਓਰੀਜਨਲ ਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਘਰੇਲੂ ਟਰੈਕਟਰ ਆ ਵੀਰੋ, ਦੇਖ ਸਕਦੇ ਹੋ ਹਾਲਤ ਤੁਸੀਂ ਟਰੈਕਟਰ ਦੀ, ਬਹੁਤ ਚੰਗੀ ਆ। ਪਾਵਰ ਸਟੀਅਰਿੰਗ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਆ। ਜੇ ਆਪਾਂ ਮਾਡਲ ਦੀ ਗੱਲ ਕਰੀਏ, 1995 ਮਾਡਲ ਟਰੈਕਟਰ ਆ ਵੀਰੋ। ਇੰਜਨ ਤੋਂ ਰੰਗ ਪੇਂਟ ਦੇਖ ਸਕਦੇ ਹੋ, ਸ਼ੋ ਦਾ ਰੰਗ ਪੇਂਟ ਦੇਖ ਸਕਦੇ ਹੋ। ਪਾਵਰ ਸਟੀਅਰਿੰਗ ਪੂਰਾ ਵਧੀਆ ਕੰਪਨੀ ਦਾ ਸਮਾਨ ਲਾ ਕੇ ਕੀਤਾ ਹੋਇਆ ਵੀਰੋ। ਬਹੁਤ ਵਧੀਆ ਚੱਲਣ ਦੇ ਵਿੱਚ ਪਾਵਰ ਸਟੀਅਰਿੰਗ, ਦੇਖ ਸਕਦੇ ਹੋ ਤੁਸੀਂ। ਮਿਊਜ਼ਿਕ ਸਿਸਟਮ ਲੱਗਿਆ ਹੋਇਆ ਬਹੁਤ ਚੰਗਾ। ਡਬਲ ਡਿਸਟ੍ਰੀਬਿਊਟਰ ਆ, ਦੇਖ ਸਕਦੇ ਹੋ ਤੁਸੀਂ। ਫਿਟਿੰਗ ਬਹੁਤ ਸੋਹਣੀ ਕੀਤੀ ਗਈ ਆ, ਜਮਾ ਓਰੀਜਨਲ ਵਰਗਾ ਡਿਸਟ੍ਰੀਬਿਊਟਰ ਲਾਇਆ, ਦੇਖ ਸਕਦੇ ਹੋ ਤੁਸੀਂ। ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ ਵੀਰੋ, ਕੋਈ ਮਰਗਿਆਟ ਨਹੀਂ ਗਲੇ ਹੋਏ, ਰਿਮ ਨਹੀਂ ਗਲੇ ਹੋਏ, ਓਰੀਜਨਲ ਨਾਲ ਦਾ ਸਾਰਾ ਸਮਾਨ ਆ ਟਰੈਕਟਰ ਦੇ, ਦੇਖ ਸਕਦੇ ਹੋ ਤੁਸੀਂ। ਕੰਪਨੀ ਦੇ ਚਾਰੇ ਟਾਇਰ 80 ਪੈਸੇ ਨੇ, ਮਗਰਲੇ ਟਾਇਰ ਪੋਲੋ ਦੇ ਨੇ, ਮੂਹਰਲੇ ਟਾਇਰ ਵੀ ਪੋਲੋ ਦੇ ਨੇ, ਦੇਖ ਸਕਦੇ ਹੋ। ਮਰਗਿਆਟਾਂ ਤੇ ਟੇਪ ਲੱਗੀ ਹੋਈ ਆ, ਦੇਖ ਸਕਦੇ ਹੋ ਹਾਲਤ ਟਰੈਕਟਰ ਦੇ ਮਰਗਿਆਟਾਂ ਦੀ ਬਹੁਤ ਚੰਗੀ ਆ। ਹੈਵੀ ਹੁੱਕ ਲੱਗੀ ਹੋਈ ਆ। ਡਿਸਕ ਬ੍ਰੇਕਾਂ ਦੇ ਵਿੱਚ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਦੁਬਾਰਾ ਫਿਰ ਦੱਸ ਦਿੰਨੇ ਆ, 1995 ਮਾਡਲ ਟਰੈਕਟਰ ਆ ਵੀਰੋ ਇਹ। ਹਾਲਤ ਤੁਹਾਡੇ ਸਾਹਮਣੇ ਆ। ਵਾਹ ਚਲਾ ਕੇ ਤਸੱਲੀ ਕਰਕੇ ਫੇਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੋ। ਵੀਰ ਦੇ ਨੰਬਰ ਦੀ ਗੱਲ ਕਰੀਏ, 9464113503 ਤੇ ਵੀਰ ਨੂੰ ਤੁਸੀਂ ਫੋਨ ਕਰ ਸਕਦੇ ਹੋ। ਸਾਰਾ ਸਮਾਨ ਟਰੈਕਟਰ ਦੇ ਨਾਲ ਆ ਵੀਰੋ, ਡੰਡਾ ਫੱਟੀ ਨਾਲ ਮਿਲੂਗਾ ਟਰੈਕਟਰ ਦੇ। ਪਾਵਰ ਸਟੀਅਰਿੰਗ ਦੀ ਫਿਟਿੰਗ ਦੇਖ ਸਕਦੇ ਹੋ ਵੀਰੋ। ਘੋੜਾ ਬੈਂਪਰ ਲੱਗਿਆ ਹੋਇਆ, ਪੂਰਾ ਹੈਵੀ ਬੈਂਪਰ ਲੱਗਿਆ ਹੋਇਆ, ਦੇਖ ਸਕਦੇ ਹੋ ਵੀਰੋ। ਰੰਗ ਪੇਂਟ ਇੰਜਨ ਤੇ ਬਹੁਤ ਚੰਗਾ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨੀਓਂ 2,88,000 ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ, ਇਹ ਕੋਈ ਪੱਕਾ ਰੇਟ ਨਹੀਂ। ਜੋ ਵੀਰ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਆਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਆਪਣੇ ਚੈਨਲ ਤੇ ਵੀਰੋ ਐਡ ਲਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਨਵੀਆਂ ਵੀਡੀਓ ਵਾਜਬ ਰੇਟਾਂ ਦੇ ਵਿੱਚ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।